ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਿਹਾ ਨਾ, ਇਹ ਮੇਰੇ ਪਿੰਡ ਦੀ ਹੈ। ਪਿੰਡ ਸਾਡਾ ਕਮਾਲੂ, ਤਹਿਸੀਲ ਇਹਨੂੰ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਤਲਵੰਡੀ ਸਾਬੋ ਤਕਰੀਬਨ ਨੌਂ ਦਸ ਕਿਲੋਮੀਟਰ ਹੈ, ਰਾਮਾ ਮੰਡੀ ਇੱਥੋਂ ਦੋ ਕਿਲੋਮੀਟਰ ਪੈ ਜਾਂਦੀ ਹੈ ਤੇ ਜੱਜਲ, ਲਾਲਿਆਣਾ, ਬੰਗੀਆਂ ਇਹ ਸਾਡੇ ਕੋਲੇ ਕੋਲੇ ਨੇੜੇ ਨੇੜੇ ਪਿੰਡ ਰਹਿ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਸਾਹਮਣੇ ਤੁਹਾਨੂੰ ਇੱਕ ਬਹੁਤ ਚੰਗੀ ਨਾ ਝੋਟੀ ਦਿਖਾਉਣੀ ਹੈ, ਜਿਹੜੀ ਕਿ ਤੀਜਾ ਸੂਆ ਸੂਣ ਵਾਲੀ ਹੈ। ਸੋ ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰਨਾ ਉਹਦਾ ਹੱਕ ਬਣਦਾ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਕਾਰਵਾਈ ਜਿਹੜੀ ਪਸ਼ੂ ਖਰੀਦਣ ਦੀ ਹੈ ਉਹ ਤੁਹਾਡੀ ਹੈ ਤੇ ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਆਈ ਅੰਗਰੇਜ਼ ਮੂਹਰੇ। ਹੋਰ ਕੀ ਹਾਲ ਹੈ ਅੰਗਰੇਜ਼?
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂ, ਵਧੀਆ ਬਾਈ।
ਮਾੜਾ ਉੱਚੀ ਬੋਲੀ ਜਾਗਾ। ਤੇ ਮੋਬਾਈਲ ਨੰਬਰ ਸੀ ਕਿੰਨਾ?
ਚੁਰਾਨਵੇਂ ਇੱਕ ਸੌ ਛਿਹੱਤਰ ਤਰੇਹਠ ਚਾਰ ਸੌ ਇਕਿਆਸੀ।
ਹਾਂ। ਚੁਰਾਨਵੇਂ ਇੱਕ ਸੌ ਛਿਹੱਤਰ ਤਰੇਹਠ ਚਾਰ ਸੌ ਇਕਿਆਸੀ।
ਤਰੇਹਠ ਚਾਰ ਸੌ ਇਕਿਆਸੀ।
ਕਿੰਨਵਾਂ ਸੂਆ ਸੂੰਦੀ ਅੰਗਰੇਜ਼ ਇਹ?
ਤੀਜਾ ਸੂਆ ਸੂਊ।
ਤੀਜਾ ਸੂਆ। ਕਹਿ ਕੁ ਦਿਨ ਰਹਿ ਗਏ?
ਇਹ ਆਇਆ ਸਤਾਈ ਤਰੀਕ ਨੂੰ ਦਿਨ ਪੂਰੇ ਆ।
ਸਤਾਈ ਤਰੀਕ ਨੂੰ, ਅੱਜ ਬਾਈ ਤਰੀਕ ਹੋ ਗਈ।
ਹਾਂ।
ਪੰਜ ਦਿਨ ਰਹਿ ਗਏ।
ਪੰਜ ਦਿਨ ਰਹਿ ਗਏ।
ਉੱਤੇ ਲੈ ਉੱਤੇ ਲੈ ਜੂ ਦੇਣਾ।
ਹਫ਼ਤਾ ਦਸ ਦਿਨ ਲੈ ਲੈ ਜੂਗਾ।
ਅੱਛਾ, ਤੇ ਪਿਛਲੇ ਸੂਏ ਦੁੱਧ?
ਤੇਰਾਂ ਲੀਟਰ, ਚੌਦਾਂ ਲੀਟਰ।
ਤੇਰਾਂ ਚੌਦਾਂ ਲੀਟਰ ਪਿਛਲੇ ਸੂਏ।
ਹਾਂ।
ਘਰ ਦੀ ਹੈ ਤੇਰੀ ਇਹ?
ਹਾਂ, ਘਰ ਦੀ।
ਅੱਛਾ, ਤੇ ਇਹਦੇ ਟੀਕਾ ਹੁਣ ਕਿਹੜਾ ਭਰਿਆ ਹੋਇਆ?
ਇਹ ਉਹੀ ਜਿਹੜਾ ਸੀ ਸੱਤਰ।
ਮੈਂ ਦੱਸ ਦੇਣਾ ਦੋਸਤੋ, ਟੀਕਾ ਨਾ ਇਹਦੇ ਜੋਤੀ ਮੱਝ ਆ ਜਿਹੜੀ ਐਤਕੀ ਚੜਿੱਕ ਮੇਲੇ ਦੇ ਉਹ ਦੂਜੇ ਨੰਬਰ ਤੇ ਆਈ ਹੈ, ਉਹਦਾ ਕੱਟਾ ਸੀਗਾ ਗੱਗੂ ਨਾਂ ਦਾ, ਡਾਕਟਰ ਜੀਤ ਕੋਲੇ ਸੱਤਰ ਪੰਜ ਸਤੱਤਰ ਦਾ ਕੱਟਾ ਹੈ ਉਹ।
ਹਾਂ, ਸੱਤਰ ਪੰਜ ਸੱਤਰ।
ਉਸ ਕੱਟੇ ਦਾ ਅੱਗੇ ਇਹਦੇ ਟੀਕਾ ਭਰਿਆ ਹੋਇਆ ਹੈ। ਪਹਿਲਾਂ ਉਹਨਾਂ ਤੁਹਾਨੂੰ ਮੈਂ ਊਂ ਦਿਖਾ ਦਿੰਦਾ ਇਹਨੂੰ ਝੋਟੀ ਨੂੰ। ਕੱਦ ਕਾਠ ਬਹੁਤ ਵੱਡਾ ਹੈ, ਵਜਨ ਪ- ਪੱਖੋਂ ਵੀ ਪੂਰੀ ਮਤਲਬ ਭਾਰੀ ਵਜਨ ਦੇ ਵਿੱਚ ਮੱਝ ਹੈਗੀ। ਤੇ ਹਵਾਨਾ ਮੈਂ ਤੁਹਾਨੂੰ ਪਹਿਲਾਂ ਨਾ ਅੱਗੋਂ ਦਿਖਾ ਦਿੰਦਾ। ਤੇ ਸਤਾਈ ਤਰੀਕ ਨੂੰ ਤਾਂ ਇਹ ਦਿਨ ਪੂਰੇ, ਤੇ ਉਮੀਦ ਆ ਵੀ ਇਹ ਮ- ਫਰੇ ਹੋਰ ਲੈ ਕੇ ਜਾਊ ਦਿਨ। ਤੋਰੀ ਅੰਗਰੇਜ਼ ਨੂੰ। ਤੁਹਾਨੂੰ ਹੁਣ ਨਾ ਤੋਰ ਕੇ ਦਿਖਾਉਣੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਹੈਗੀ। ਮੋੜ ਲਾ ਅੰਗਰੇਜ਼, ਮੋੜ ਲੈ ਇਹਨੂੰ। ਥਣਾ ਥੁਣਾ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਇੱਕੋ ਜਿਹਾ ਥਣਾ ਹੈ, ਗੈਪ ਗੂਬ ਵੀ ਥਣਾ ਦੇ ਵਿੱਚ ਚੰਗਾ ਹੈਗਾ। ਤੇ ਤੇਰਾਂ ਚੌਦਾਂ ਲੀਟਰ ਇਸ ਝੋਟੀ ਨੇ ਦੂਜੇ ਸੂਏ ਦੁੱਧ ਦਿੱਤਾ ਹੈਗਾ ਤੇ ਐਤਕੀ ਤੀਜਾ ਸੂਆ ਸੂਣਾ ਹੈਗਾ।
ਤੇ ਪੂਛ ਦੇ ਵਿੱਚ ਥੋੜੇ ਜਿਹੇ ਵਾਲ ਚਿੱਟੇ ਹੈਗੇ ਤੇ ਬਾਕੀ ਨਾ ਇਹ ਸਾਰੀ ਜੈਡ ਬਲਾਕ ਹੀ ਹੈ। ਤੇ ਸਿੰਗ ਤੁਸੀਂ ਆ ਸਾਹਮਣੇ ਦੇਖ ਲਓ, ਬਰਾਬਰ ਖੜੀ ਮੜਾ ਅੰਗਰੇਜ਼ ਦੇ। ਕੱਦ ਤੇ ਤੁਸੀਂ ਅੰਦਾਜ਼ਾ ਲਾ ਲਿਓ, ਕੱਦ ਨਾ ਦੇਖੋ ਮੋਢਾ ਤੱਕ ਆਉਂਦੀ ਹੈ, ਵੱਡੇ ਕੱਦ ਦੇ ਵਿੱਚ ਹੈ ਤੇ ਵਜਨ ਵੁਜਨ ਪੱਖੋਂ ਪੂਰੀ ਪੂਰੇ ਭਾਰੀ ਵਜਨ ਦੀ ਝੋਟੀ ਹੈਗੀ। ਸੋ ਜਿਹੜੇ ਵੀ ਭਰਾ ਨੂੰ ਚੰਗੀ ਲੱਗੀ, ਨੰਬਰ ਇਸ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਤੁਹਾਨੂੰ ਮੈਂ ਆ ਬਣੀ ਪੂਛ ਫੜੀ ਦੀ ਹਵਾਨਾ ਮਾੜਾ ਮਗਰੋਂ ਹੋਰ ਦਿਖਾ ਦਈਏ। ਸੋ ਥੋੜੀ ਜਿਹੀ ਧੱਕ ਨਾ ਇਹਦੀ ਅੱਗੇ ਨੂੰ ਹੈ ਹਵਾਨੇ ਦੀ। ਆ ਦੂਸਰੀ ਸਾਈਡ ਤੋਂ ਥਣ ਦੇਖਿਓ ਤੁਸੀਂ,
ਕੱਲੇ ਕੱਲੇ।
ਤੇ ਥਣ ਕੱਲਾ ਕੱਲਾ ਲੱਗਿਆ ਹੈਗਾ, ਇੱਕੋ ਜਿਹਾ ਥਣ, ਇੱਕੋ ਜਿਹੀ ਬਿੱਥੀ ਤੇ ਹੈਗਾ। ਅੰਗਰੇਜ਼, ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਬਾਈ ਫੋਨ।
ਫੋਨ ਤੇ। ਸੋ ਮੁੱਲ ਦੋਸਤੋ ਇਹਦਾ ਫੋਨ ਤੇ ਹੋਣਾ ਹੈ, ਕਿਉਂਕਿ ਕਈ ਵਾਰੀ ਕੋਈ ਵਪਾਰੀ ਵੀਰ ਆ ਜਾਂਦਾ ਹੁੰਦਾ, ਤਾਂ ਕਰਕੇ ਉਹ ਫੋਨ ਤੇ ਹੋ ਜਾਂਦਾ ਹੁੰਦਾ ਫਿਰ, ਤੇ ਗਾਹਾਂ ਵੀ ਅਗਲੇ ਨੇ ਫਿਰ ਵੇਚਣੀ ਹੁੰਦੀ ਹੈ।
ਨੀਵਾਂ ਨੀਵਾਂ ਕਰ।
ਤੇ ਮੈਂ ਸੁਣਨਾ ਨਿਗਾਹ ਬਾਈ ਦੇ ਸਾਰੇ ਪਸ਼ੂਆਂ ਕੰਨੀ ਮਰਵਾਨਾ, ਚੰਗਾ ਚੰਗੇ ਪਸ਼ੂ ਸਾਹਮਣੇ ਹੈ। ਆ ਤੁਹਾਨੂੰ ਮੈਂ ਸਮਾਰ ਕੇ ਅੱਗੋਂ ਝੋਟੀ ਹੋਰ ਦੇਖ ਲਓ। ਸੋ ਧੰਨਵਾਦ ਦੋਸਤੋ ਵੀਡੀਓ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।